PB Today channel ਤੇ ਤੁਹਾਡਾ ਸਵਾਗਤ ਹੈ। ਚੱਕਦਾਨਾ ਤੋਂ ਮੁਕੰਦਪੁਰ ਸੜਕ ਦਾ ਮੰਦਾ ਹਾਲ ਭਾਵੇਂ ਸਰਕਾਰ ਨੂੰ ਦਿਖਾਈ ਨਹੀਂ ਦੇ ਰਿਹਾ, ਪਰੰਤੂ ਇੱਕ ਨੌਜਵਾਨ ਨੇ ਜਿੱਥੇ ਆਪਣੇ ਆਪ ਤੇ ਹੰਝੂ ਵਹਾ ਰਹੀ ਇਸ ਸੜਕ ਦੇ ਹੰਝੂ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਹੀ ਇਸ ਸੜਕ ਵਿੱਚ ਡਿੱਗਦੇ ਢਹਿੰਦੇ ਲੋਕਾਂ ਲਈ ਆਪਣਾ ਤਿਲਫੁਲ ਯੋਗਦਾਨ ਪਾ ਕੇ ਸਰਕਾਰ ਨੂੰ ਉਸ ਦੇ ਅੰਨ੍ਹੇਪਨ ਦਾ ਅਹਿਸਾਸ ਵੀ ਕਰਵਾਇਆ ਹੈ, ਜੋ ਰੋਜ਼ਾਨਾ ਆਪਣੇ ਘਰੋਂ ਕਹੀ ਤੇ ਬਾਲਟੀ ਲਿਆ ਕੇ ਇਸ ਸੜਕ ਵਿੱਚ ਪਏ ਟੋਇਆਂ ਨੂੰ ਮਿੱਟੀ ਨਾਲ ਭਰ ਰਿਹਾ ਹੈ, ਤਾਂ ਜੋ ਇੱਥੋਂ ਲੰਘ ਰਹੇ ਲੋਕਾਂ ਨੂੰ ਕੁਝ ਨਾ ਕੁਝ ਰਾਹਤ ਮਿਲ ਸਕੇ। ਪੱਤਰਕਾਰ ਨੂੰ ਅਚਨਚੇਤ ਮਿਲੇ ਇਹ ਵੱਡਮੁੱਲੀ ਸੇਵਾ ਕਰਦੇ ਇਸ ਨੌਜਵਾਨ ਨੇ ਆਪਣਾ ਨਾਮ ਮੰਗਲ ਅਤੇ ਪਿੰਡ ਮੁਕੰਦਪੁਰ ਨਜ਼ਦੀਕ ਸ਼ੁਕਾਰਾਂ ਦੱਸਿਆ, ਜਿਸ ਨੇ ਇਹ ਵੀ ਦੱਸਿਆ ਕਿ ਉਹ ਰਾਜਾ ਸਾਹਿਬ ਜੀ ਦਾ ਸੇਵਕ ਹੈ ਅਤੇ ਇਸ ਸੜਕ ਤੋਂ ਹਰ ਰੋਜ਼ ਅਨੇਕਾਂ ਸੰਗਤਾਂ ਰਾਜਾ ਸਾਹਿਬ ਦੇ ਅਸਥਾਨਾਂ ਤੇ ਮੱਥਾ ਟੇਕਣ ਜਾਂਦੀਆਂ ਹਨ। ਆਓ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਰਾਹੀਂ ਪੜ੍ਹੀ ਲਿਖੀ ਸਰਕਾਰ ਨੂੰ ਦੀਵਾ ਦਿਖਾ ਰਹੇ ਇਸ ਬੇਰੁਜ਼ਗਾਰ ਨੌਜਵਾਨ ਦੇ ਨਾਲ ਕਰਵਾਈਏ ਤੁਹਾਡੀ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਆ ਮੈਂ ਹਰ ਰੋਜ਼ ਮੇਰਾ ਅ, ਬੰਗਿਆਂ ਤੋਂ ਚੱਕਦਾਨੇ ਨੂੰ ਆਉਣ ਜਾਣ ਬਣਿਆ ਰਹਿੰਦਾ ਆ ਤੇ ਮੈਂ ਇਸ ਨੌਜਵਾਨ ਨੂੰ ਇੱਕ ਵਾਰੀ ਨਹੀਂ, ਮੈਂ ਕਈ ਵਾਰ ਦੇਖ ਰਿਹਾ ਕਿ ਇਹ ਨੌਜਵਾਨ ਬਿਨਾਂ ਸਵਾਰਥ ਦੇ ਅ, ਜੋ ਆ ਟੋਏ ਪਏ ਹੋਏ ਹਨ, ਅ, ਪਿੱਛੇ ਸ਼ਿਕਾਰਾਂ ਕੋਲ ਆ, ਰਟੈਂਡੇ ਕੋਲ ਆ, ਬਖਲੌਰ ਕੋਲ ਆ ਤੇ ਹੁਣ ਆਹ ਫਿਰੋਜ਼ਪੁਰ ਤੇ ਤਲਵੰਡੀ ਦੇ ਵਿਚਾਲੇ ਟੋਏ ਪਏ ਨੇ, ਉੱਥੇ ਇਹ ਨੌਜਵਾਨ ਅ, ਬਿਨਾਂ ਸਵਾਰਥ ਦੇ ਆਪ ਵਿਚਾਰਾ ਮੈਨੂੰ ਲੱਗਦਾ ਬੇਰੁਜ਼ਗਾਰ ਹੀ ਆ, ਹੈ ਵੀ ਮਾਤੜ ਜਿਹਾ ਲੰਗਾ, ਤੇ ਇਹ ਨੌਜਵਾਨ ਸੇਵਾ ਕਰ ਰਿਹਾ ਹੈ ਤੇ ਆਪਾਂ ਪੁੱਛਦੇ ਹਾਂ ਬਈ ਇਹ ਇਹ ਕਿਸੇ ਸਵਾਰਥ ਨਾਲ ਕਰ ਰਿਹਾ ਹੈ। ਜੀ ਆਪਣਾ ਨਾਂ ਕੀ ਆ?
ਮੇਰਾ ਨਾਮ ਮੰਗਲ ਸਿੰਘ ਜੀ।
ਮੰਗਲ ਸਿੰਘ, ਪਿੰਡ ਆਪਣਾ ਕਿਹੜਾ ਆ?
ਪਿੰਡ ਸ਼ਿਕਾਰਾਂ ਜੀ।
ਪਿੰਡ ਸ਼ਿਕਾਰਾਂ ਆ।
ਹਾਂਜੀ।
ਤੇ ਤੁਹਾਨੂੰ ਇਹ ਕਿਹਾ ਕਿਸੇ ਨੇ ਵੀ ਵੀ ਤੁਸੀਂ ਟੋਏ ਭਰੋ?
ਆਪੇ ਪਾਉਂਦੇ ਆ ਜੀ, ਮਹਾਰਾਜ ਵੱਲੋਂ, ਰਾਜ ਸਾਹਿਬ ਵੱਲੋਂ ਜੀ।
ਰਾਸਾ ਮੈਂ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਹੈਗਾ?
ਨਹੀਂ, ਨਹੀਂ।
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਕਾਫੀ ਚਿਰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਬਿਨਾਂ ਕਿਸੇ ਸਵਾਰਥ ਤੋਂ?
ਹਾਂਜੀ ਹਾਂਜੀ।
ਮਤਲਬ ਕੋਈ ਪੈਸਾ ਪੂਸਾ ਨਹੀਂ ਲੈਂਦੇ ਕੋਈ ਵੀ? ਉੱਦਾਂ ਤੁਸੀਂ ਕੀ ਕੰਮ ਕਰਦੇ ਆ?
ਉਹਦਾ ਦਿਹਾੜੀ ਧੱਪਾ ਜੀ।
ਦਿਹਾੜੀ ਤਾਂ ਹੁਣ ਬਿਲਕੁਲ ਵਿਹਲਾ ਸੀਗਾ ਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਮਹਾਰਾਜ ਦੇ ਚੱਲੇ, ਮੈਂ ਚੱਲ ਮੈਂ ਕਿਹਾ ਟੋਏ ਪੂਰ ਦਾਣੇ ਆ।
ਚੱਲ ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ।
ਤੇ ਇਹ ਮਤਲਬ ਤੈਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਿਆ ਜੀ ਅਹ, ਚਾਰ ਪੰਜ ਮਹੀਨਾ, ਅਹ, ਚਾਰ ਕੁ ਦਾ, ਅਹ, ਇਹ ਦੋ ਕੁ ਮਹੀਨੇ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਤਲਬ ਇਹ ਆਉਣ ਵਾਲੇ ਸਮੇਂ ਵੀ ਇੱਧਰ ਸੇਵਾ ਚੱਲਦੀ ਰਹੂਗੀ ਤੇਰੀ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ, ਧੰਨਵਾਦ ਤੇਰਾ।
ਹਾਂਜੀ ਹਾਂਜੀ।
ਨੌਜਵਾਨ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਆ।
ਹਾਂਜੀ ਹਾਂਜੀ।
ਤੇ ਜਿੱਥੇ ਸਰਕਾਰਾਂ ਨਹੀਂ ਕੁਛ ਕਰ ਰਹੀਆਂ, ਉੱਥੇ ਸਾਡੇ ਇਸ ਤਰ੍ਹਾਂ ਦੇ ਬੇਰੁਜ਼ਗਾਰ ਨੌਜਵਾਨ ਆ ਜਿਹੜੇ ਉਹ ਇਸ ਤਰ੍ਹਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ, ਤੇ ਇਹਨਾਂ ਵੱਲ ਦੇਖ ਕੇ ਸਰਕਾਰਾਂ ਦੇ ਜੋ ਨੁਮਾਇੰਦੇ ਹਰ ਰੋਜ਼ ਇੱਧਰ ਹੀ ਲੰਘਦੇ ਹਨ, ਉਹਨਾਂ ਨੂੰ ਕੋਈ ਨਾ ਕੋਈ ਜ਼ਰੂਰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਜ਼ਰੂਰ ਦੇਖਣਾ ਚਾਹੀਦਾ ਵੀ ਵਾਕਿਆ ਹੀ ਸੜਕ ਦਾ ਬਹੁਤ ਬੁਰਾ ਹਾਲ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਤੇਰਾ। ਸਤਿ ਸ਼੍ਰੀ ਅਕਾਲ।